ਗੁਰੂ ਪਿਆਰਿਓ, ਇਹ ਕਲਯੁਗ ਦੇ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ। ਭਾਵੇਂ ਇਹ ਚੀਜ਼ਾਂ ਸਾਰੀਆਂ ਸਾਨੂੰ ਪਤਾ ਨੇ, ਪਰ ਕਈ ਵਾਰ ਐਵੇਂ ਹੁੰਦਾ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ ਤੇ ਸਾਡੇ ਅੰਦਰ ਸਵਾਲ ਪੈਦਾ ਹੋ ਜਾਂਦੇ ਆ, ਕਿਉਂ ਨਹੀਂ ਉੱਠਿਆ ਜਾਂਦਾ। ਭਾਵੇਂ ਪਤਾ, ਮਨ ਸਾਰੀਆਂ ਚੀਜ਼ਾਂ ਜਾਣਦਾ, ਪਤਾ ਹੋਣ ਦੇ ਬਾਵਜੂਦ ਵੀ ਇਹ ਨਾਮ ਨਹੀਂ ਜਪਦਾ। ਤੇ ਨਾਮ ਜਪਣ ਵਾਸਤੇ ਟਾਈਮ ਕਿਹੜਾ ਚਾਹੀਦਾ, ਵੇਲਾ ਕਿਹੜਾ ਚਾਹੀਦਾ? ਜੇ ਤੁਹਾਨੂੰ ਪਤਾ ਲੱਗ ਜਾਵੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦਾ ਕਿੰਨਾ ਫਲ ਆ, ਤਾਂ ਤੁਸੀਂ ਸਾਰੀ ਆਲਸ ਛੱਡ ਕੇ ਜ਼ਰੂਰ ਇਹ ਜਪਿਆ ਕਰੋਗੇ। ਚਾਹੇ ਉਹ ਮਾਲਾ ਫੇਰਨੀ ਹੋਵੇ, ਚਾਹੇ ਉਹ ਬਾਣੀ ਪੜ੍ਹਨੀ ਹੋਵੇ, ਚਾਹੇ ਉਹ ਕੀਰਤਨ ਸੁਣਨਾ ਹੋਵੇ। ਤਾਂ ਆਓ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਤੇ ਗੁਰਬਾਣੀ ਨੂੰ ਆਧਾਰ ਬਣਾ ਕੇ ਸਮਝਣ ਦਾ ਆਪਾਂ ਯਤਨ ਕਰੀਏ। ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਆ ਕਿ ਹਰ ਇੱਕ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਚਾਹੀਦਾ। ਤੇ ਗੁਰੂ ਦੀ ਬਾਣੀ ਵੀ ਇਹ ਕਹਿੰਦੀ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਗੁਰੂ ਦੇ ਸਿੱਖ ਦੀ ਪਛਾਣ ਹੀ ਇਹ ਆ ਕਿ ਉਹ ਅੰਮ੍ਰਿਤ ਵੇਲੇ ਉੱਠਦਾ ਹੈ। ਤੇ ਮਹਾਂਪੁਰਖਾਂ ਦੇ ਬਚਨ ਆ ਕਿ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਉੱਠ ਕੇ ਜਿਹੜਾ ਇਸ਼ਨਾਨ ਕਰੇਗਾ, ਇਸ਼ਨਾਨ ਕਰਨ ਤੋਂ ਬਾਅਦ ਨਾਮ ਵੀ ਜਪੇਗਾ, ਉਹਨੂੰ ਸਵਾ ਮਣ ਸੋਨੇ ਦੇ ਦਾਨ ਜਿੰਨਾ ਫਲ ਮਿਲੇਗਾ। ਦੇਖੋ ਜੀ, ਵੀ ਸਵਾ ਮਣ ਸੋਨਾ ਇੰਨਾ ਬੰਦੇ ਕੋਲ ਹੋਵੇ ਕਿਸੇ ਕੋਲ, ਤੇ ਉਹ ਦਾਨ ਕਰ ਦੇਵੇ, ਇੰਨਾ ਫਲ ਉਹਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਨਾਲ ਹੀ ਮਿਲ ਜਾਵੇਗਾ। ਦੇਖੋ ਹੁਣ ਸਵਾ ਮਣ ਸੋਨਾ ਹੋਣਾ ਕਿੱਡੀ ਵੱਡੀ ਗੱਲ ਆ, ਇਹ ਤਾਂ ਰਾਜਿਆਂ ਕੋਲ ਹੀ ਹੋ ਸਕਦਾ ਤੇ ਅਸੀਂ ਰਾਜੇ ਬਣ ਸਕਦੇ ਹਾਂ ਨਾਮ ਜਪ ਕੇ। ਹੁਣ ਜੇ ਕੋਈ ਸੂਰਜ ਚੜ੍ਹਨ ਤੋਂ ਇੱਕ ਪਹਿਰ ਪਹਿਲਾਂ ਉੱਠਦਾ ਵਾ, ਤੇ ਕੇਵਲ ਉੱਠਦਾ ਹੀ ਨਹੀਂ, ਇਸ਼ਨਾਨ ਕਰਕੇ ਨਾਮ ਜਪਦਾ ਹੈ, ਗੁਰਮੁਖ ਪਿਆਰਿਓ, ਉਹਨੂੰ ਸਵਾ ਮਣ ਚਾਂਦੀ ਦੇ ਦਾਨ ਜਿੰਨਾ ਫਲ ਮਿਲਦਾ ਹੈ। ਦੇਖੋ, ਭਾਵ ਕਿ ਜਿੰਨਾ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਓਨਾ ਹੀ ਵੱਧ ਫਲ ਆ। ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਉੱਠਣਾ, ਇੱਕ ਪਹਿਰ ਪਹਿਲਾਂ ਉੱਠਣਾ, ਇਵੇਂ ਜਿਹੜਾ ਫਲ ਆ ਥੋੜ੍ਹਾ ਘਟੀ ਜਾਂਦਾ। ਜੇ ਕੋਈ ਅੱਧਾ ਕੁ ਪਹਿਰ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ, ਉਹਨੂੰ ਸਵਾ ਮਣ ਤਾਂਬੇ ਦੇ ਦਾਨ ਜਿੰਨਾ ਫਲ ਮਿਲਦਾ। ਤੇ ਜੇ ਕੋਈ ਪੌ ਫੁੱਟਣ ਨਾਲ ਇਸ਼ਨਾਨ ਕਰਦਾ, ਉਧਰੋਂ ਸੂਰਜ ਥੋੜ੍ਹਾ ਥੋੜ੍ਹਾ ਫੁੱਟ ਰਿਹਾ ਤੇ ਅਜੇ ਪੂਰਾ ਚੜ੍ਹਿਆ ਨਹੀਂ, ਉਹਨੂੰ ਸਵਾ ਮਣ ਦੁੱਧ ਦੇ ਦਾਨ ਜਿੰਨਾ ਫਲ ਮਿਲਦਾ। ਤੇ ਜੇ ਕੋਈ ਸੂਰਜ ਚੜ੍ਹਨ ਤੇ ਇਸ਼ਨਾਨ ਕਰਕੇ ਨਾਮ ਜਪਦਾ, ਉਹ ਬੰਦੇ ਨੂੰ ਨਾ ਕੋਈ ਪੁੰਨ ਆ ਤੇ ਨਾ ਕੋਈ ਪਾਪ ਆ। ਇਹ ਤਾਂ ਕਹਿ ਸਕਦੇ ਹਾਂ ਵੀ ਸਰੀਰ ਦੀ ਸਫਾਈ ਹੋ ਗਈ, ਬਸ ਇੰਨਾ ਕੁ ਆ।
ਬਸ ਨਹਾ ਲਿਆ, ਧੋ ਲਿਆ, ਮੈਲ ਲਹਿ ਗਈ ਸਰੀਰ ਦੀ, ਉਹ ਵੀ ਮਨ ਦੀ ਮੈਲ ਨਹੀਂ ਲਹੀ। ਮਨ ਦੀ ਮੈਲ ਤਾਂ ਗੁਣ ਗਾਵਤ ਤੇਰੀ ਉਤਰਸ ਮੈਲ, ਰੱਬ ਦੇ ਗੁਣ ਗਾਉਂਦਿਆਂ ਮਨ ਦੀ ਮੈਲ ਉਤਰਦੀ ਹੈ। ਤੇ ਜਿਹਦਾ ਮਨ ਮੈਲਾ ਉਹਦਾ ਸਭ ਕੁਛ ਮੈਲਾ, ਉਹਦੀ ਸੇਵਾ ਵੀ ਕੀਤੀ ਮੈਲੀ, ਉਹਦਾ ਕੀਤਾ ਪਾਠ ਵੀ ਮੈਲਾ। ਗੁਰਮੁਖ ਪਿਆਰਿਓ, ਇਸ ਕਰਕੇ ਨਾਮ ਜਪਣ ਵਾਸਤੇ ਕਿਹੜਾ ਵੇਲਾ ਚਾਹੀਦਾ? ਤਾਂ ਅੰਮ੍ਰਿਤ ਵੇਲਾ ਹੀ ਆ। ਤੁਸੀਂ ਵੇਖੋ, ਜੇ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਆਪਾਂ ਉੱਠਦੇ ਹਾਂ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਲਗਭਗ 4 ਘੰਟੇ ਪਹਿਲਾਂ ਉੱਠ ਗਏ ਆਪਾਂ। ਜੇ ਸੂਰਜ 6 ਵਜੇ ਚੜ੍ਹਦਾ ਤੇ ਆਪਾਂ ਫਿਰ ਉਸ ਵਕਤ ਸੋਚਦੇ ਹਾਂ ਵੀ ਸਾਨੂੰ ਕਦੋਂ ਉੱਠਣਾ ਚਾਹੀਦਾ। ਹੁਣ ਦਿਨ ਜਿਹੜੇ ਆ ਵਾਧੇ ਘਟਦੇ ਰਹਿੰਦੇ ਆ, ਤਾਂ ਜਿਹੜਾ ਜ਼ਿਆਦਾ ਅੰਮ੍ਰਿਤ ਵੇਲੇ ਜਿੰਨਾ ਉੱਠੂਗਾ, ਜਿਹੜਾ 4 ਵਜੇ ਉੱਠੂਗਾ ਉਹਨੂੰ ਵੱਧ ਫਲ ਆ, ਜਿਹੜਾ 5 ਵਜੇ ਉਹਨੂੰ ਉਦੋਂ ਘੱਟ ਆ, ਜਿਹੜਾ 6 ਵਜੇ ਉਹਨੂੰ ਉਦੋਂ ਘੱਟ ਆ। ਹੁਣ ਜਿਹਨੇ ਉੱਠਣਾ ਹੀ 7-8 ਵਜੇ ਆ, ਉਹਨੂੰ ਕੀ ਫਲ ਆ? ਉਹ ਤਾਂ ਸਰੀਰ ਦੀ ਸਫਾਈ ਹੋ ਗਈ, ਬਸ ਇੰਨਾ ਕੁ ਆ। ਜੇ ਕੋਈ ਗੁਰਮੁਖ ਪਿਆਰਿਓ ਰਾਤ ਦੇ 12:15 ਵਜੇ ਇਸ਼ਨਾਨ ਕਰਕੇ ਨਾਮ ਜਪਦਾ ਨਾ, ਇੰਨੀ ਕਮਾਈ ਕਰਦਾ, ਉਹਦਾ ਫਲ ਗ੍ਰੰਥਕਾਰ ਵੀ ਦੱਸ ਨਹੀਂ ਸਕਦੇ, ਉਹ ਤਾਂ ਰੱਬ ਦਾ ਰੂਪ ਹੀ ਹੋ ਜਾਂਦਾ, ਇੰਨੀ ਬੰਦਗੀ ਕਰੇ। ਪਰ ਹਾਂ, ਕਰੇ ਉਹ ਹਉਮੈ ਗਵਾ ਕੇ, ਸ਼ਰਤ ਇਹ ਆ। ਇਹ ਨਾ ਕਹੇ ਕਿ ਮੈਂ ਤਾਂ ਉੱਠ ਖੜਦਾ, ਸਾਰੀ ਦੁਨੀਆ ਸੁੱਤੀ ਪਈ ਹੈ, ਸਾਰਾ ਪਿੰਡ ਸੁੱਤਾ ਪਿਆ। ਇਹ ਚੀਜ਼ ਮਨ ਦੇ ਅੰਦਰ ਹਉਮੈ ਨਹੀਂ ਹੋਣੀ ਚਾਹੀਦੀ। Baba Nand Singh Ji ਫਰਮਾਉਂਦੇ ਸੀ ਕਿ ਕਲਯੁਗ ਦੇ ਅਸਰ ਤੋਂ ਬਚਣ ਲਈ ਨਾਮ ਜਪੀ ਚੱਲੋ, ਜਪੀ ਚੱਲੋ। ਬਾਬਾ ਜੀ ਦੇ ਦੀਵਾਨ ਵਿੱਚ ਪੁੰਨਿਆ ਵਾਲੇ ਦਿਨ ਜਦੋਂ ਗੁਰੂ ਕੇ ਪਿਆਰੇ ਰਾਗੀ ਸਿੰਘ ਕੀਰਤਨ ਕਰਦੇ ਸੀ, ਇਹ ਸ਼ਬਦ ਪੜ੍ਹਦੇ ਹੁੰਦੇ ਸੀ, ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਇਹਦੇ ਅਰਥ ਕੀ ਆ? ਕਹਿੰਦੇ ਹੁਣ ਕਲਯੁਗ ਆ ਗਿਆ ਭਾਈ, ਕੀ ਕਰੀਏ? ਤੇ ਮਹਾਰਾਜ ਦੀ ਬਾਣੀ ਕਹਿੰਦੇ ਭਾਈ ਜੇ ਕਲਯੁਗ ਆ ਗਿਆ ਨਾਮ ਦਾ ਬੀਜ ਬੀਜੋ। ਇਸ ਕਰਕੇ ਬਾਬਾ ਜੀ ਬਾਣੀ ਦਾ ਹੀ ਉਦਾਹਰਨ ਦੇ ਕੇ ਸਮਝਾਇਆ ਕਰਦੇ ਸੀਗੇ ਕਿ ਪਾਣੀ ਵਿੱਚ ਬਹੁਤ ਵੱਡਾ ਗੁਣ ਆ। ਉਹ ਇੱਕ ਜਗਿਆਸੂ ਨੂੰ ਉਪਦੇਸ਼ ਕਰਦਾ ਕਿ ਤੂੰ ਅੰਮ੍ਰਿਤ ਵੇਲੇ ਉੱਠ ਕੇ ਮੇਰੇ ਨਾਲ ਜੱਫੀ ਪਾ, ਮੈਂ ਤੇਰੀ ਜੱਫੀ ਵਾਹਿਗੁਰੂ ਨਾਲ ਪਵਾ ਦੂੰਗਾ। ਬਾਬਾ ਜੀ ਫਰਮਾਉਂਦੇ ਸੀ, ਸਿੱਖ ਕੀ ਤੇ ਆਰਾਮ ਕੀ, ਭਿਖਾਰੀ ਕੀ ਤੇ ਮਾਣ ਕੀ। ਦੇਖੋ ਕਿੱਡੀ ਵੱਡੀ ਗੱਲ ਹੈ, ਸਿੱਖ ਕੀ ਤੇ ਆਰਾਮ ਕੀ। ਸਿੱਖ ਨੂੰ ਤਾਂ ਆਰਾਮ ਚੰਗਾ ਹੀ ਨਹੀਂ ਲੱਗਦਾ। ਭਾਈ ਗੁਰਦਾਸ ਜੀ ਵੀ ਕਹਿੰਦੇ ਆ, ਹਉ ਤਿਸ ਘੋਲ ਘੁਮਾਇਆ, ਉਹ ਬੰਦੇ ਤੋਂ ਮੈਂ ਕੁਰਬਾਨ ਜਾਨਾ ਜਿਹੜਾ ਥੋੜ੍ਹਾ ਹੀ ਖਾਂਦਾ, ਥੋੜ੍ਹਾ ਹੀ ਸੌਂਦਾ। ਦੇਖੋ ਜੀ, ਇਹ ਜਿਹੜੇ ਮਹਾਂਪੁਰਖਾਂ ਦੇ ਜਾਂ ਭਾਈ ਗੁਰਦਾਸ ਜੀ ਦੀ ਵਾਰ ਵਿੱਚ ਬਚਨ ਆਉਂਦੇ ਆ, ਹਉ ਤਿਸ ਘੋਲ ਘੁਮਾਇਆ ਥੋੜਾ ਸਵੈ ਥੋੜਾ ਹੀ ਖਾਵੈ, ਹਉ ਤਿਸ ਘੋਲ ਘੁਮਾਇਆ ਸਤਿਗੁਰ ਦਾ ਉਪਦੇਸ਼ ਕਮਾਵੈ। ਜਿਹੜਾ ਗੁਰੂ ਦਾ ਉਪਦੇਸ਼ ਕਮਾਉਂਦਾ, ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੇ। ਜਿਹੜਾ ਪਰਾਈ ਨਿੰਦਿਆ ਸੁਣਨ ਤੋਂ ਆਪਣੇ ਆਪ ਨੂੰ ਰੋਕ ਲਵੇ ਤੇ ਬੇਗਾਨੀ ਦੌਲਤ ਤੇ ਨਿਗਾਹ ਨਾ ਰੱਖੇ, ਇਹੋ ਜਿਹੇ ਬੰਦੇ ਬਹੁਤ ਤਰੱਕੀ ਕਰਦੇ ਆ ਅਧਿਆਤਮ ਦੇ ਤੌਰ ਤੇ।
ਤਾਂ ਉਹਨਾਂ ਦਾ ਅਧਿਆਤਮ ਤਲ, ਉਹਨਾਂ ਦੇ ਮਨ ਦੀ ਅਵਸਥਾ ਬਹੁਤ ਚੰਗੀ ਬਣ ਜਾਂਦੀ ਆ। ਤਾਂ ਸਿੱਖ ਕੀ ਤੇ ਆਰਾਮ ਕੀ, ਭਿਖਾਰੀ ਕੀ ਤੇ ਮਾਣ ਕੀ। ਹੁਣ ਭਿਖਾਰੀ ਬੰਦਾ ਮਾਣ ਕਾਹਦਾ ਕਰ ਸਕਦਾ ਜਦੋਂ ਮੰਗਣਾ ਹੀ ਆ ਉਹਨੇ, ਤੇ ਆਪਾਂ ਵੀ ਮੰਗਤੇ ਹੀ ਆ ਗੁਰੂ ਵਾਲੇ, ਤੇ ਮਾਣ ਕਾਹਦਾ ਕਰਨਾ ਜੀ। ਦੇਖੋ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਭਿਖਾਰੀ ਆਪਾਂ, ਉਹ ਦਾਤਾ ਵਾ, ਆਪਾਂ ਐਵੇਂ ਮਾਣ ਕਰੀ ਫਿਰਦੇ ਆ। ਭਿਖਾਰੀਆਂ ਨੂੰ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਮਾਣ ਨਹੀਂ ਕਰਨਾ ਚਾਹੀਦਾ। ਸੋ ਸਿੱਖ ਨੂੰ ਆਰਾਮ ਜਾਂ ਆਲਸ ਨਹੀਂ ਕਰਨਾ ਚਾਹੀਦਾ। ਦੇਖੋ, ਨੀਂਦ ਵੀ ਇੱਕ ਵਾਹਿਗੁਰੂ ਵੱਲੋਂ ਵਰਦਾਨ ਆ, ਜਿੰਨੀ ਪੂਰੀ ਕਰਨੀ ਆ ਉਹ ਜ਼ਰੂਰੀ ਆ, ਪਰ ਬਹੁਤਾ ਆਲਸ ਪਾ ਲੈਣਾ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਬੂਹੇ ਤੇ, ਦਰਵਾਜ਼ੇ ਤੇ ਮੰਗਤੇ ਬਣ ਕੇ ਖੜ੍ਹ ਗਏ ਆ, ਤਾਂ ਮਾਣ ਕਾਹਦਾ ਕਰਨਾ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਸੋ ਇੱਥੇ ਅੰਮ੍ਰਿਤਸਰ ਕਿਸ ਨੂੰ ਕਿਹਾ? ਗੁਰਬਾਣੀ ਹੀ ਗੁਰਬਾਣੀ ਦੀ ਵਿਆਖਿਆ ਕਰਦੀ ਆ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਹੈ। ਅੰਮ੍ਰਿਤਸਰ ਦੇ ਅਰਥ ਆ ਮੁਕਤੀ ਦਾ ਸਰੋਵਰ। ਸਤਿਗੁਰ ਪੁਰਖ ਅੰਮ੍ਰਿਤਸਰ ਬਡਭਾਗੀ ਨਾਵੇ ਆਏ। ਸਰੀਰ ਦੇ ਅੰਦਰ ਜੋ ਹੈ ਉਹਦੀ ਖੋਜ ਕਰਨੀ। ਇਹਦੇ ਨਾਲ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ, ਮਾਲਾ ਫੇਰਾਂਗੇ, ਵਾਹਿਗੁਰੂ ਦਾ ਅਭਿਆਸ ਕਰਾਂਗੇ ਮੰਤਰ ਦਾ, ਬੜੀ ਕਿਰਪਾ ਹੋ ਜਾਵੇਗੀ ਜੀ। ਮਹਾਂਪੁਰਖਾਂ ਦੇ ਬਚਨ ਆ ਕਿ ਇਹ ਜਿਹੜਾ ਨਾਮ ਆ ਆਪਾਂ ਜਪਣਾ, ਇਹ ਬੰਦੇ ਦੇ ਕਲੇਸ਼ਾਂ ਨੂੰ ਖਤਮ ਕਰਦਾ। ਕਈ ਨਾਮ ਦੇ ਪਿੱਛੇ ਲੜੀ ਜਾਂਦੇ ਆ, ਇਸ ਕਰਕੇ ਉਹ ਕਿਹਾ ਕਰਦੇ ਸੀ, ਕਹਿੰਦੇ ਇੱਕ ਵਾਰ ਕੀ ਹੋਇਆ, ਚਾਰ ਵੱਖ-ਵੱਖ ਦੇਸ਼ਾਂ ਦੇ ਮੁਲਕਾਂ ਦੇ ਆਦਮੀ ਇਕੱਠੇ ਹੋ ਗਏ। ਉਹਨਾਂ ਨੇ ਰਲ ਕੇ ਸਲਾਹ ਕੀਤੀ ਕਿ ਕੋਈ ਕੰਮ ਕਰਨਾ ਚਾਹੀਦਾ। ਜ਼ਮੀਨ ਖਰੀਦ ਲਈ। ਉਹਨਾਂ ਵਿੱਚ ਇੱਕ ਯੂਪੀ ਦਾ ਸੀ, ਉਹਨੇ ਕਿਹਾ ਕਿ ਮੈਂ ਤਾਂ ਗੇਹੂੰ ਬੀਜੂੰਗਾ। ਦੂਜਾ ਜਿਹੜਾ ਪੰਜਾਬੀ ਸੀ ਕਹਿੰਦਾ ਮੈਂ ਤੇਰੀ ਗੱਲ ਮੰਨਣ ਨੂੰ ਤਿਆਰ ਨਹੀਂ, ਮੈਂ ਤਾਂ ਜਿਹੜੀ ਆਪਣੀ ਜ਼ਮੀਨ ਸਾਂਝੀ ਲਈ ਹੈ ਇਹ 'ਚ ਕਣਕ ਬੀਜਾਂਗਾ। ਤੀਜਾ ਜਿਹਦੀ ਜ਼ਬਾਨ ਫਾਰਸੀ ਸੀ, ਕਹਿੰਦਾ ਨਹੀਂ ਮੈਂ ਤਾਂ ਗੰਦਮ ਬੀਜਾਂਗਾ। ਚੌਥਾ ਅੰਗਰੇਜ਼ ਸੀ, ਗੋਰਾ ਸੀ, ਉਹ ਕਹਿੰਦਾ ਮੈਂ ਤਾਂ ਜੀ ਵੀਟ ਬੀਜੂੰਗਾ। ਇਸ ਤਰ੍ਹਾਂ ਉਹਨੇ ਕਿਹਾ। ਲੱਗ ਗਏ ਆਪਸ ਵਿੱਚ ਝਗੜਨ। ਕੋਈ ਸਿਆਣਾ ਆਦਮੀ ਆ ਗਿਆ। ਹੁਣ ਉਹਨੂੰ ਉੱਥੇ ਪਤਾ ਲੱਗ ਗਿਆ ਵੀ ਇਹ ਤਾਂ ਐਵੇਂ ਹੀ ਝਗੜੀ ਜਾਂਦੇ ਆ। ਕਹਿੰਦਾ ਇਹਨਾਂ ਦਾ ਫੈਸਲਾ ਕਰਾਈਏ। ਕਹਿੰਦੇ ਇਉਂ ਕਰੋ, ਸਾਰੇ ਜਾਣੇ ਜਾਓ, ਜਿਹੜਾ ਬੀਜ ਬੀਜਣਾ ਲੈ ਕੇ ਆਓ। ਜਦੋਂ ਬੀਜ ਲਿਆਂਦਾ ਤੇ ਇੱਕੋ ਨਿਕਲਿਆ, ਸਾਰਾ ਝਗੜਾ ਮੁੱਕ ਗਿਆ। ਇਸੇ ਤਰ੍ਹਾਂ ਜੇਕਰ ਅਸੀਂ ਆਪਣੀ ਰੂਹ ਨੂੰ ਨਾਮ ਨਾਲ ਲਾ ਦਈਏ, ਕੋਈ ਵੀ ਮਜ਼ਹਬਾਂ ਮੁਲਕਾਂ ਦਾ ਝਗੜਾ ਨਹੀਂ ਰਹਿੰਦਾ, ਸਾਰੇ ਝਗੜੇ ਲਫ਼ਜ਼ਾਂ ਦੇ ਨੇ। ਬਾਬਾ ਨੰਦ ਸਿੰਘ ਜੀ ਕਹਿੰਦੇ ਕਈ ਕੀਰਤਨ ਪਿੱਛੇ ਲੜ ਪੈਂਦੇ ਆ, ਨਾਮ ਪਿੱਛੇ ਲੜ ਪੈਂਦੇ ਆ, ਇਹਨੇ ਤਾਂ ਭਾਈ ਕਲੇਸ਼ ਮੁਕਾਉਣੇ ਆ, ਇਹਨਾਂ ਨੂੰ ਆਧਾਰ ਬਣਾ ਕੇ ਲੜੀ ਜਾਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਪ ਸਾਹਿਬ ਦੇ ਵਿੱਚ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, 1000 ਤੋਂ ਜ਼ਿਆਦਾ ਨਾਮ ਉਹ ਮਾਲਕ ਦੇ ਦੱਸੇ ਆ। ਤੇ ਤੁਸੀਂ ਹੈਰਾਨ ਹੋ ਜਾਓਗੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1000 ਤੋਂ ਜ਼ਿਆਦਾ ਨਾਮ ਉਹ ਮਾਲਕ ਦੇ ਦੱਸੇ ਨੇ।
ਤੇ ਕੇਵਲ ਜਿਹੜੇ ਨਾਮ ਆ ਨਾ ਵਾਹਿਗੁਰੂ ਦੇ, ਇੰਨੇ ਨਾਮ ਕਿਉਂ ਆ? ਹੁਣ ਤੁਸੀਂ ਕਹੋਗੇ ਅਸਲ ਵਿੱਚ ਕੋਈ ਵੀ ਰੱਬ ਦਾ ਪਿਆਰਾ, ਕੋਈ ਭਗਤ ਜਦੋਂ ਪਿਆਰ ਵਿੱਚ ਆ ਕੇ ਰੱਬ ਨੂੰ ਯਾਦ ਕਰਦਾ, ਉਹਦਾ ਨਾਮ ਲੈਂਦਾ, ਓਨੇ ਨਾਮ ਹੀ ਰੱਬ ਦੇ ਹੋ ਜਾਂਦੇ ਆ। ਤੇ ਕਿਹੜਾ ਨਾਮ ਸਹੀ ਆ, ਕਿਹੜਾ ਨਾਮ ਗਲਤ ਆ, ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਦੇਖੋ ਕਿਉਂ? ਕਿਉਂਕਿ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਮਹਾਰਾਜ ਕਹਿੰਦੇ ਆ ਜਿੰਨੇ ਵੀ ਤੇਰੇ ਨਾਮ ਆ, ਮੈਂ ਉਹਨਾਂ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਉਹ ਕਿਉਂ? ਕਿਉਂਕਿ ਗੱਲ ਸਾਰੀ ਪ੍ਰੇਮ ਦੀ ਆ। ਇਸ ਕਰਕੇ ਉਹ ਝਗੜਾ ਹੀ ਉਹਨਾਂ ਦਾ ਮੁੱਕ ਗਿਆ। ਕੋਈ ਕਹੀ ਜਾਂਦਾ ਸੀ ਮੈਂ ਵੀਟ ਬੀਜੂੰਗਾ, ਆਪਣਾ ਝਗੜਾ ਵੀ ਇਹੀ ਹੈ। ਕੋਈ ਕਹਿੰਦਾ ਮੈਂ ਕਣਕ ਬੀਜੂੰਗਾ। ਹੁਣ ਫਾਰਸੀ ਵਿੱਚ ਇਹਨੂੰ ਗੰਦਮ ਕਹਿੰਦੇ ਆ, ਕਣਕ ਨੂੰ ਕਹਿੰਦਾ ਮੈਂ ਗੰਦਮ ਬੀਜੂੰਗਾ। ਐਵੇਂ ਲੜੀ ਗਏ ਆਪਸ ਵਿੱਚ। ਤਾਂ ਬੀਜ ਤਾਂ ਇੱਕੋ ਹੀ ਸੀਗਾ ਨਾ। ਤਾਂ ਨਾਮ ਦਾ ਬੀਜ ਬੀਜਣਾ, ਚਾਹੇ ਵਾਹਿਗੁਰੂ ਕਹਵੇ ਕੋਈ ਪਿਆਰ ਚ ਆ ਕੇ, ਉਹ ਵਾਹਿਗੁਰੂ ਜਿਹੜਾ ਪ੍ਰੇਮ ਦੀ ਭਾਸ਼ਾ ਸਮਝਦਾ, ਉਹਦੀ ਭਾਖਿਆ ਜਿਹੜੀ ਬੋਲੀ ਆ ਪ੍ਰੇਮ ਦੀ ਆ। ਇਸ ਕਰਕੇ ਜਦੋਂ ਵੀ ਕੋਈ ਪ੍ਰੇਮ ਵਿੱਚ ਆ ਕੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੇਗਾ, ਉਹਦਾ ਫਲ ਉਹਨੂੰ ਜ਼ਿਆਦਾ ਹੀ ਮਿਲਣਾ। ਜੇ ਵਿੱਚੋਂ ਪ੍ਰੇਮ ਹੈ ਨਹੀਂ, ਕੋਈ ਜਪ ਰਿਹਾ, ਉਹ ਫਿਰ ਉਹਦਾ ਫਲ ਕੋਈ ਨਹੀਂ ਮਿਲਦਾ। ਫਲ ਹੋਣਾ ਬਹੁਤ ਜ਼ਰੂਰੀ ਹੈ ਜੀ। ਤੇ ਫਲ ਮਿਲੂਗਾ ਉਦੋਂ ਜਦੋਂ ਅਸੀਂ ਗੁਰੂ ਦੀ ਮੰਨਾਂਗੇ, ਪ੍ਰੇਮ ਕਰਾਂਗੇ। ਇਹ ਬਹੁਤ ਸਾਰੀਆਂ ਸਾਖੀਆਂ ਆਉਂਦੀਆਂ ਨੇ। ਗੱਲ ਤਾਂ ਸਾਰੀ ਮਨ ਨੂੰ ਸਮਝਾਉਣ ਦੀ ਹੁੰਦੀ ਆ। ਇਹ ਇੱਕ ਵਿਧੀ ਹੁੰਦੀ ਆ, ਤਰੀਕਾ ਹੁੰਦਾ, ਸੌਖੇ ਤਰੀਕੇ ਨਾਲ ਗੱਲ ਸਮਝ ਆ ਜਾਵੇ। ਤਾਂ ਇਹ ਜੀਆਂ ਨੂੰ ਸਮਝਾਉਣ ਵਾਸਤੇ ਮਹਾਤਮਾ ਰੱਬ ਦੇ ਪਿਆਰਿਆਂ ਕੋਲ ਤਰੀਕੇ ਹੁੰਦੇ ਆ, ਆਪਣੇ ਕੋਲੋਂ ਤਰੀਕਾ ਨਹੀਂ ਹੁੰਦਾ। ਇੱਕ ਵਾਰ ਜ਼ਿਕਰ ਆਉਂਦਾ ਵੀ ਇੱਕ ਬਾਦਸ਼ਾਹ ਦਾ ਲੜਕਾ ਸੀ ਜਿਹੜਾ ਪੜ੍ਹਾਈ ਦਾ ਬੜਾ ਚੋਰ ਸੀਗਾ। ਉਹਨੂੰ ਨਾ ਕਬੂਤਰ ਰੱਖਣ ਦਾ ਬੜਾ ਸ਼ੌਂਕ ਸੀ। ਇੱਕ ਦਿਨ ਉੱਥੇ ਕੋਈ ਸੰਤ ਮਹਾਤਮਾ ਆ ਗਏ। ਬਾਦਸ਼ਾਹ ਕਹਿਣ ਲੱਗਾ, ਮਹਾਤਮਾ ਜੀ ਮੇਰੇ ਕੋਲ ਸਭ ਕੁਝ ਆ, ਪਰ ਮੇਰਾ ਜਿਹੜਾ ਬੱਚਾ ਪੁੱਤਰ ਆ ਪੜ੍ਹਾਈ ਨਹੀਂ ਕਰਦਾ, ਪੜ੍ਹਾਈ ਦਾ ਚੋਰ ਬਣਿਆ ਫਿਰਦਾ, ਕਬੂਤਰਾਂ ਦਾ ਸ਼ੌਂਕ ਰੱਖਦਾ। ਇਹਨੂੰ ਹਦਾਇਤ ਕਰੋ, ਇਹ ਕੁਝ ਪੜ੍ਹ ਲਿਖ ਜਾਏਗਾ ਤੇ ਚੰਗਾ ਰਹੇਗਾ। ਮਹਾਤਮਾ ਨੇ ਲੜਕੇ ਨੂੰ ਕੋਲ ਬੁਲਾ ਲਿਆ, ਕਹਿਣ ਲੱਗੇ ਦੱਸ ਤੇਰੇ ਕੋਲ ਕਿੰਨੇ ਕਬੂਤਰ ਨੇ? ਉਹਨਾਂ ਨੇ ਕੋਈ ਪੜ੍ਹਾਈ ਦੀ ਗੱਲ ਨਹੀਂ ਕੀਤੀ। ਦੇਖੋ ਇੱਥੇ ਤੁਸੀਂ ਇਹ ਸਮਝ ਜਾਓਗੇ ਵੀ ਇਹ ਤਰੀਕਾ ਕੀ ਹੁੰਦਾ। ਤੇ ਉਹ ਲੜਕਾ ਕਹਿਣ ਲੱਗਾ, ਜੀ ਮੇਰੇ ਕੋਲ ਅਜੇ ਤਾਂ 20 ਕਬੂਤਰ ਨੇ। ਮਹਾਤਮਾ ਨੇ ਕਿਹਾ, ਨਹੀਂ, ਤੂੰ ਇਉਂ ਕਰ, 20 ਨਹੀਂ 100-200 ਰੱਖ ਇਹਨਾਂ ਨੂੰ। ਐਵੇਂ ਕਹਿਣ ਦਾ ਭਾਵ ਵੀ ਦੋਵੇਂ ਇਹਨਾਂ ਦੀ ਆਪਾਂ ਉਡਾਰੀ ਦੇਖਿਆ ਕਰਾਂਗੇ। ਹੁਣ ਉੱਥੋਂ ਦੇ ਜਿਹੜੇ ਲੋਕ ਸੀਗੇ ਖੜੇ, ਵਜ਼ੀਰ ਕਹਿਣ ਲੱਗੇ, ਮਹਾਤਮਾ ਜੀ ਪੁੱਠੀ ਸਲਾਹ ਦੇਈ ਜਾਂਦੇ ਆ, ਅਸੀਂ ਤਾਂ ਕਹੀ ਜਾਂਦੇ 20 ਕਬੂਤਰ ਵੀ ਜ਼ਿਆਦਾ ਨੇ, ਕਹਿੰਦੇ 100 ਰੱਖ, 200 ਰੱਖ ਲਾ, ਕਮਾਲ ਦੀ ਗੱਲ ਆ। ਲੜਕਾ ਬੜਾ ਖੁਸ਼ ਹੋਇਆ। ਉਹ ਰਾਜਕੁਮਾਰ ਕਹਿੰਦਾ, ਜੀ ਬਹੁਤ ਵਧੀਆ, ਠੀਕ ਆ। ਉਹਨੂੰ ਮਹਾਤਮਾ ਜੀ ਪਸੰਦ ਆਏ। ਜਦੋਂ ਕਬੂਤਰ ਆ ਗਏ, ਤਾਂ ਉਹ ਰਾਜੇ ਦੇ ਬੇਟੇ ਨੂੰ ਤਾਂ ਬਹੁਤ ਜ਼ਿਆਦਾ ਚਾਅ ਹੋ ਗਿਆ ਵੀ ਮੇਰੇ ਕੋਲ ਤਾਂ ਇੰਨੇ ਸਾਰੇ ਕਬੂਤਰ ਹੋ ਗਏ ਆ। ਫਿਰ ਮਹਾਂਪੁਰਖ ਆਏ, ਕਹਿਣ ਲੱਗੇ ਬਹੁਤ ਵਧੀਆ ਕੀਤਾ, ਇੰਨੇ ਕਬੂਤਰ ਲਿਆਂਦੇ ਆ, ਚੱਲ ਇਉਂ ਕਰਦੇ ਆ ਆਪਾਂ ਇਹਨਾਂ ਦਾ ਹੁਣ ਨਾਂ ਰੱਖਦੇ ਆ, ਕਿਉਂਕਿ ਇੰਨੇ ਕਬੂਤਰ ਹੋ ਗਏ, ਨਾਂ ਰੱਖਣੇ ਚਾਹੀਦੇ ਆ ਨਾ। ਉਹ ਬੱਚਾ ਮੰਨ ਗਿਆ ਰਾਜਕੁਮਾਰ। ਫਿਰ ਉਹਨਾਂ ਨੇ ਕਿਹਾ ਵੀ ਲਿਆ ਇਹਨਾਂ ਦੇ ਪਰ, ਜਿਹੜੇ ਕਬੂਤਰਾਂ ਦੇ ਪਰਾਂ ਉੱਤੇ ਅਲਫ ਲਿਖ, ਪਹਿਲੇ ਦਾ ਨਾਂ ਅਲਫ, ਦੂਜੇ ਦਾ ਨਾਂ ਬੇ, ਤੀਜੇ ਦਾ ਨਾਂ ਪੇ, ਚੌਥੇ ਦਾ ਨਾਂ ਤੇ। ਇਹ ਜਿਵੇਂ ਆਪਣੇ 'ਚ ਊੜਾ ਆੜਾ ਈੜੀ ਸੱਸਾ ਹੁੰਦਾ ਸਾਧ ਸੰਗਤ ਜੀ ਗੁਰਮੁਖੀ ਵਿੱਚ, ਉਰਦੂ ਵਿੱਚ ਅਲਫ ਬੇ ਪੇ ਤੇ, ਇਸ ਤਰ੍ਹਾਂ ਉਰਦੂ ਦੀ ਭਾਸ਼ਾ ਹੁੰਦੀ ਆ। ਤਾਂ ਇਵੇਂ ਉਹਨੂੰ ਫਿਰ ਪੜ੍ਹਨਾ ਲਿਖਣਾ ਮਹਾਂਪੁਰਖਾਂ ਨੇ ਸਿਖਾ ਤਾ। ਇਵੇਂ ਬੱਚਿਆਂ ਨੂੰ ਜ਼ਬਰਦਸਤੀ ਕਿਸੇ ਕੰਮ ਜਾਂ ਤਾਲੀਮ ਵਿੱਚ ਪਾਉਣ ਦੀ ਥਾਂ ਉਹਨਾਂ ਦੇ ਮਨ ਦੀ ਬਿਰਤੀ ਨੂੰ ਚੰਗੀ ਤਰ੍ਹਾਂ ਸਮਝ ਕੇ ਉਸੇ ਹਿਸਾਬ ਨਾਲ ਪ੍ਰਬੰਧ ਕਰਨਾ ਚਾਹੀਦਾ। ਕਈ ਵਾਰੀ ਅਸੀਂ ਧੱਕਾ ਕਰਦੇ ਹਾਂ, ਜਿਵੇਂ ਕੋਈ ਧਾਤੂ ਜਦੋਂ ਤੱਕ ਪਿਘਲ ਕੇ ਤਰਲ ਨਾ ਬਣ ਜਾਵੇ ਉਦੋਂ ਤੱਕ ਉਹਨੂੰ ਸਾਂਚਾ ਕੋਈ ਕਬੂਲ ਨਹੀਂ ਕਰਦਾ। ਬਿਲਕੁਲ ਇਸੇ ਤਰ੍ਹਾਂ ਜਦੋਂ ਤੱਕ ਸਿੱਖ ਦੇ ਅੰਦਰ ਸੱਚੀ ਤੜਫ ਤੇ ਸੱਚਾ ਪਿਆਰ ਨਾ ਹੋਵੇ ਸਾਧ ਸੰਗਤ ਜੀ, ਉਦੋਂ ਤੱਕ ਮਾਲਕ ਫਿਰ ਪਰਦਾ ਨਹੀਂ ਖੋਲ੍ਹਦਾ। ਇਹ ਸੱਚਾ ਪਿਆਰ ਹੋਣਾ ਬੜਾ ਜ਼ਰੂਰੀ ਆ। ਤਾਂ ਇਹ ਪ੍ਰੇਮ ਦੇ ਨਾਲ ਹੀ ਫਲ ਮਿਲੇਗਾ। ਕੋਈ ਵੀ ਚੀਜ਼ ਆ, ਜਦੋਂ ਪ੍ਰੇਮ ਨਾਲ ਕਰੋਗੇ ਉਹਦਾ ਫਲ ਬਹੁਤ ਦੁੱਗਣਾ ਹੋ ਜਾਂਦਾ। ਖਿੱਚ ਕੇ ਕਰੋਗੇ ਤਾਂ ਸਫਲ ਨਹੀਂ ਹੋਵੋਗੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ ਕਿ ਜਦੋਂ ਵੀ ਜਿਤਨਾ ਸਮਾਂ ਵੀ ਬਾਣੀ ਪੜ੍ਹਨੀ ਆ ਉਹ ਪ੍ਰੇਮ ਨਾਲ ਪੜ੍ਹੀ ਜਾਵੇ। ਕਈ ਵਾਰੀ ਅਸੀਂ ਇਸ ਤਰ੍ਹਾਂ ਕਹਿ ਦਿੰਦੇ ਹਾਂ ਕਿ ਕੰਮ ਧੰਦਿਆਂ ਵਿੱਚ ਫਸੇ ਹੋਏ ਹਾਂ। ਤਾਂ baba nand Singh ji ਦਾ ਹੀ ਇੱਕ ਵਾਰ ਜਦੋਂ ਦੀਵਾਨ ਸਜਿਆ ਸੀਗਾ, ਉਹਨਾਂ ਨੂੰ ਵੀ ਕਿਸੇ ਨੇ ਇਹ ਸਵਾਲ ਪੁੱਛਿਆ ਸੀਗਾ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਦਿਨੇ ਕਰੋ ਵਿਹਾਰ, ਵਿਹਾਰ ਤੋਂ ਮਿਲੇ ਸਮਾਂ, ਭਲੇ ਪੁਰਸ਼ਾਂ ਦੀ ਕਰੋ ਸੰਗਤ। ਉਹ ਕਿਹੜੇ ਆ? ਜਿਹੜੇ ਗੁਰੂ ਨਾਲ ਜੋੜਦੇ ਆ, ਉਹਨਾਂ ਦੀ ਸੰਗਤ ਕਰੋ, ਪਰ ਉਹਨਾਂ ਤੋਂ ਕਿਨਾਰਾ ਕਰ ਜਾਓ ਜਿਹੜੇ ਗੁਰੂ ਨਾਲੋਂ ਤੋੜ ਕੇ ਆਪਣੇ ਨਾਲ ਜੋੜਦੇ ਆ, ਕਿਉਂਕਿ ਉਹਨਾਂ ਦੀ ਸੰਗਤ ਕੀਤਿਆਂ ਸਾਨੂੰ ਘਾਟਾ ਹੀ ਘਾਟਾ। ਆਪਾਂ ਅਮਲ ਕਰਾਂਗੇ, ਕਮਾਈ ਕਰਾਂਗੇ, ਇਹਨਾਂ ਪੂਰਨਿਆਂ ਤੇ ਚੱਲਾਂਗੇ, ਫਿਰ ਕੀ ਮਿਲੇਗਾ ਜੀ? ਮਿਲਣਾ ਕੀ ਆ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮਹਾਂਪੁਰਖਾਂ ਦੇ ਬਚਨ ਆ ਇਹ। ਲੋਕ ਵੀ ਸੁਹੇਲਾ, ਪਰਲੋਕ ਵੀ ਸੁਹੇਲਾ, ਹਾਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਣੋ ਨਾਮ ਗੋਬਿੰਦ ਕਾ ਸਦਾ ਲੀਜੈ। ਤਾਂ ਹਾਲਤ ਤੇ ਪਲਤ ਦੋਨੋਂ ਸਵਰ ਜਾਂਦੀਆਂ ਨੇ ਜਦੋਂ ਸੱਚੇ ਰੱਬ ਦਾ ਨਾਮ ਆਪਾਂ ਲੈਂਦੇ ਹਾਂ ਜੀ। ਇਹ ਬਹੁਤ ਵੱਡੀ ਗੱਲ ਆ। ਸਾਡੀ ਜਿਹੜੀ ਜ਼ਿੰਦਗੀ ਆ, ਕਿੱਧਰ ਨੂੰ ਅਸੀਂ ਜਾ ਰਹੇ ਹਾਂ, ਸੋਚਣ ਦੀ ਲੋੜ ਆ ਜੀ ਅੱਜ। ਇਸ ਕਰਕੇ ਉਹਨਾਂ ਦੀ ਸੰਗਤ ਕਰੋ ਜਿਹੜੇ ਤੁਹਾਨੂੰ ਗੁਰੂ ਨਾਲ ਜੋੜਦੇ ਆ। ਆਪਾਂ ਉਲਟ ਕਰਦੇ ਹਾਂ, ਸੰਗਤ ਕਾਹਦੀ ਕਰੀ ਜਾਂਦੇ ਹਾਂ? ਜਿਹੜੀਆਂ ਚੀਜ਼ਾਂ ਸਾਨੂੰ ਗੁਰੂ ਨਾਲੋਂ ਤੋੜਦੀਆਂ ਨੇ, ਉਹਨਾਂ ਚੀਜ਼ਾਂ ਦੀ ਆਪਾਂ ਸੰਗਤ ਕਰਦੇ ਹਾਂ। ਤਾਂ ਨਾਮ ਜਪਣ ਦਾ ਫਲ ਕਦੋਂ ਜ਼ਿਆਦਾ? ਜਦੋਂ ਪ੍ਰੇਮ ਨਾਲ ਜਪੋਗੇ। ਉੱਤਰ ਇਹਦਾ ਸਿੱਧਾ ਸਿੱਧਾ ਸਾਫ਼-ਸਾਫ਼ ਆ, ਪਰ ਬੰਦੇ ਨੂੰ ਸਿੱਧੀਆਂ ਗੱਲਾਂ, ਸਾਫ਼ ਗੱਲਾਂ ਸਮਝ ਵਿੱਚ ਨਹੀਂ ਆਉਂਦੀਆਂ, ਕਿਉਂਕਿ ਇਹ ਆਪ ਉਲਝਿਆ ਹੋਇਆ ਬੰਦਾ, ਆਪ ਉਲਝਣਾਂ ਵਿੱਚ ਪਿਆ ਹੋਇਆ। ਮਹਾਂਪੁਰਖਾਂ ਦੇ ਬਚਨ ਤਾਂ ਬਹੁਤ ਸਰਲ ਹੁੰਦੇ ਆ। ਤਾਂ ਇਹ ਅੰਮ੍ਰਿਤ ਵੇਲੇ ਹੁਣ ਤੁਸੀਂ ਆਪ ਹੀ ਜਾਗੋਗੇ ਜਦੋਂ ਪਤਾ ਤੁਹਾਨੂੰ ਵੀ ਇਹਦਾ ਇੰਨਾ ਫਲ ਆ ਅੰਮ੍ਰਿਤ ਵੇਲੇ ਉੱਠਣ ਦਾ, ਤੇ ਉਦੋਂ ਥੋੜ੍ਹਾ ਲੇਟ ਉੱਠੋਗੇ, ਚਾਂਦੀ ਦਾਨ ਕਰਨ ਜਿੰਨਾ ਫਲ ਆ। ਹੋਰ ਲੇਟ ਕਰ ਦੋਗੇ, ਤਾਂਬੇ ਦੇ ਦਾਨ ਜਿੰਨਾ ਫਲ ਆ, 1.25 ਮਣ ਤਾਂਬਾ ਦਾਨ ਕਰ ਦਈਏ, ਫਿਰ 1.25 ਮਣ ਦੁੱਧ ਦਾਨ ਕਰ ਦਈਏ, ਫਿਰ ਬਸ ਉਸ ਤੋਂ ਲੇਟ ਜੇ ਸੂਰਜ ਚੜ੍ਹੇ ਤੋਂ ਉੱਠਣਾ, ਬਸ ਸਰੀਰ ਦੀ ਸਫਾਈ ਆ। ਹੋਰ ਆਪਾਂ ਇਹਨੂੰ ਕਹਿ ਨਹੀਂ ਸਕਦੇ ਵੀ ਇਹਦਾ ਕੋਈ ਪੁੰਨ ਆ। ਨਾ ਜੀ ਨਾ, ਕੋਈ ਪੁੰਨ ਨਹੀਂ। ਗੁਰੂ ਮਹਾਰਾਜ ਇਸ ਕਰਕੇ ਕਿਰਪਾ ਕਰਨ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਸਾਡੇ ਪੁੰਨ ਵੱਧਦੇ ਆ, ਚੰਗੇ ਕਰਮ ਜਿਹੜੇ ਅਸੀਂ ਕਰਦੇ ਹਾਂ, ਗੁਰੂ ਸਾਹਿਬ ਬਹੁਤ ਕਿਰਪਾ ਕਰਦੇ ਆ। ਤਾਂ ਅੰਮ੍ਰਿਤ ਵੇਲੇ ਜਿਹੜੇ ਜਾਗਦੇ ਆ ਉਹਨਾਂ ਤੇ ਗੁਰੂ ਦੀ ਬਹੁਤ ਰਹਿਮਤ ਹੋ ਜਾਂਦੀ ਆ। ਭਾਈ ਗੁਰਦਾਸ ਜੀ ਕਹਿੰਦੇ ਆ, ਹਉ ਤਿਸ ਘੋਲ ਕਮਾਇਆ, ਥੋੜਾ ਸਵੈ ਥੋੜਾ ਹੀ ਖਾਵੈ, ਹਉ ਤਿਸ ਘੋਲ ਕਮਾਇਆ, ਸਤਿਗੁਰ ਦਾ ਉਪਦੇਸ਼ ਕਮਾਵੇ। ਤਾਂ ਉਹ ਗੁਰਮੁਖ ਬੜੇ ਪਿਆਰੇ ਹੁੰਦੇ ਆ ਜਿਹੜਾ ਥੋੜਾ ਹੀ ਖਾਂਦੇ ਆ, ਥੋੜਾ ਹੀ ਸੌਂਦੇ ਆ। ਉਹ ਜਿਹੜੇ ਪਸ਼ੂਆਂ ਵਾਂਗ ਪੇਟ ਭਰ ਕੇ ਸੌਂ ਜਾਂਦੇ ਆ, ਉਹ ਮਨੁੱਖਾ ਜਨਮ ਹਾਰ ਜਾਂਦੇ ਆ, ਉਹ ਜਨਮ ਜੂਏ ਵਿੱਚ ਗਵਾ ਜਾਂਦੇ ਆ। ਤਾਂ ਤੁਸੀਂ ਭਾਈ ਇੱਦਾਂ ਇਹ ਗਲਤੀ ਨਹੀਂ ਕਰਨੀ। ਤਾਂ ਹੁਣ ਜੇ ਤੁਸੀਂ ਲੇਟ ਉੱਠਦੇ ਸੀ, ਅੰਮ੍ਰਿਤ ਵੇਲੇ ਉੱਠਣਾ ਹੀ ਤੁਹਾਨੂੰ ਚਾਹੀਦਾ। ਕਈ ਵਾਰੀ ਐਵੇਂ ਵੀ ਹੋ ਜਾਂਦਾ, ਆਪਾਂ ਕਹਿੰਦੇ ਹਾਂ ਐਤਵਾਰ ਨੂੰ ਅਸੀਂ ਨੀਂਦ ਸਾਰੀ ਪੂਰੀ ਕਰਨੀ ਹੈ, ਐਤਵਾਰ ਨੂੰ ਅਸੀਂ ਲੇਟ ਉੱਠਦੇ ਹਾਂ। ਨਹੀਂ ਭਾਈ, ਜਿਹੜੇ ਦਿਨ ਤੁਸੀਂ ਪਹਿਲਾਂ ਉੱਠਦੇ ਹੋ ਅੰਮ੍ਰਿਤ ਵੇਲੇ, ਐਤਵਾਰ ਵੀ ਤਾਂ ਰੱਬ ਦਾ ਨਾਮ ਜਪਣਾ ਜ਼ਰੂਰੀ ਆ। ਉਸ ਦਿਨ ਛੁੱਟੀ ਨਹੀਂ ਮਾਰਨੀ। ਇਹ ਕੋਈ ਸਰਕਾਰੀ ਕੰਮ ਥੋੜ੍ਹੀ ਆ, ਇਹਦੇ ਵਿੱਚ ਕੋਈ ਛੁੱਟੀ ਨਹੀਂ ਹੁੰਦੀ। ਰੱਬ ਦਾ ਨਾਮ ਜਪਣ ਵਿੱਚ ਉਹ ਬੰਦੇ ਦੀ ਇੱਕ ਆਲਸ ਹੁੰਦੀ ਆ, ਉਹ ਜਿੰਨੀ ਮਰਜ਼ੀ ਵਧਾਈ ਚੱਲੋ, ਭੁੱਖ ਜਿੰਨੀ ਮਰਜ਼ੀ ਵਧਾ ਲਓ, ਆਲਸ ਜਿੰਨੀ ਮਰਜ਼ੀ ਵਧਾ ਲਓ, ਉਹ ਵੱਧਦੀ ਜਾਂਦੀ ਆ। ਤ੍ਰਿਸ਼ਨਾ ਜਿੰਨੀ ਮਰਜ਼ੀ ਵਧਾ ਲਓ, ਉਹ ਵੀ ਵੱਧਦੀ ਜਾਂਦੀ ਆ। ਗੁਰੂ ਮਹਾਰਾਜ ਰਹਿਮਤ ਕਰਨ। ਗੁਰੂ ਅੱਗੇ ਭਾਈ ਅਰਦਾਸ ਕਰੋ, ਚੰਗੇ ਗੁਣਾਂ ਦੇ ਧਾਰਨੀ ਹੋਵੋ, ਮਹਾਂਪੁਰਖਾਂ ਦੀਆਂ ਸਾਖੀਆਂ ਪੜ੍ਹਿਆ ਕਰੋ, ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ। ਉਹ ਸਰਲ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਜੀਵਨ ਹੁੰਦਾ ਬਾਣੀ ਜੈਸਾ ਹੁੰਦਾ। ਤਾਂ ਇਉਂ ਲੱਗਦਾ ਵੀ ਮਹਾਂਪੁਰਖਾਂ ਦਾ ਜੀਵਨ ਜਦੋਂ ਪੜ੍ਹਦੇ ਹਾਂ, ਇਹ ਤਾਂ ਬਾਣੀ ਹੀ ਪੜ੍ਹੀ ਜਾਂਦੇ ਹਾਂ। ਇਸ ਕਰਕੇ ਮੈਂ ਆਪ ਜੀ ਨੂੰ ਸੰਤਾਂ ਮਹਾਂਪੁਰਖਾਂ ਦੀ ਸਾਖੀ ਸਰਵਣ ਕਰਵਾਈ ਆ, ਪਤਾ ਲੱਗੇ ਅਬ ਕੱਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਭਾਈ ਕਲਯੁਗ ਆ ਗਿਆ, ਕੀ ਕਰੀਏ? ਨਾਮ ਦਾ ਬੀਜ ਬੀਜੋ ਭਾਈ, ਹੋਰ ਕੀ ਕਰ ਸਕਦੇ ਆਪਾਂ।
ਹੋਰ ਆਪਾਂ ਕਰ ਵੀ ਕੀ ਸਕਦੇ ਹਾਂ? ਗੁਰੂ ਮਹਾਰਾਜ ਕਿਰਪਾ ਕਰਨ। ਆਓ ਹੁਣ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਦੇ ਹਾਂ ਜੀ ਤੇ ਫਤਿਹ ਬੁਲਾਉਂਦੇ ਹਾਂ ਜੀ। ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਜ਼ਰੂਰ ਜਪਿਆ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸੇ ਵਾਹਿਗੁਰੂ ਨੇ ਹੀ ਤੁਹਾਡਾ ਬੇੜਾ ਜਿਹੜਾ ਪਾਰ ਲਾਉਣਾ, ਬਸ ਇਹ ਪ੍ਰੇਮ ਨਾਲ ਜਪਣਾ ਹੈ। ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਕੋਈ ਕਾਹਲ ਨਹੀਂ ਕਰਨੀ, ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ ਹੈ। ਸਹਿਜ ਵਿੱਚ ਰਹਿਣਾ ਗੁਰਮੁਖਾਂ ਦਾ ਕੰਮ ਹੁੰਦਾ, ਦੇਵਤਿਆਂ ਦਾ ਕੰਮ ਹੁੰਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।